ਹਰਿਆਣੇ ਦਾ ਵਿਧਾਨ ਸਭਾ ਸੈਸ਼ਨ ਨਿਬੜਿਆ ਤੇ ਇਹ ਸੈਸ਼ਨ ਦੇ ਨਿਬੜਨ ਤੋਂ ਪਹਿਲਾਂ ਸੁਨੇਹਾ ਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਆਪਣੀ ਵੱਖਰੀ ਅਹ, ਵਿਧਾਨ ਸਭਾ ਉਸਾਰਨ ਦੇ ਲਈ ਹਰਿਆਣਾ ਦੀ ਸਰਕਾਰ ਅਗਵਾਈ ਕਰਦਿਆਂ ਹੋਇਆਂ ਹਰਿਆਣੇ ਦੀਆਂ ਸਾਰਿਆਂ ਦਲਾਂ ਦੀ ਸਾਂਝੀ ਮੀਟਿੰਗ ਬੁਲਾ ਰਹੀ ਹੈ। ਹਰਿਆਣਾ ਸਰਕਾਰ ਕਹਿੰਦੀ ਜੀ ਪੰਜਾਬ ਨੇ ਇਤਰਾਜ਼ ਪ੍ਰਗਟਾਤਾ, ਪੰਜਾਬ ਦੀਆਂ ਸਰਕਾਰਾਂ ਤੋਂ ਲੈ ਕੇ ਪਾਰਟੀਆਂ ਨੇ ਇਤਰਾਜ਼ ਖੜ੍ਹਾ ਕਰਤਾ, ਚੰਡੀਗੜ੍ਹ ਸਾਡਾ ਵੀ ਹੈ ਜੀ ਜਾਂ ਸਾਡਾ ਹੀ ਹੈ ਜੀ, ਹੈਂ ਅਸੀਂ ਤਾਂ ਉੱਥੇ ਵੱਖਰੀ ਵਿਧਾਨ ਸਭਾ ਬਣਾਵਾਂਗੇ ਦਸ ਏਕੜ 'ਚ ਜੀ, ਬਾਰਾਂ ਏਕੜ ਦੇ ਦੇਣੀ ਹੈ ਜੀ। ਤੇ ਇਸ ਲਈ ਇਸ ਪਹਿਲੂ ਨਾਲ ਨਜਿੱਠਣ ਲਈ ਹਰਿਆਣਾ ਕਹਿੰਦਾ ਵੀ ਅਸੀਂ ਸਰਬ ਪਾਰਟੀ ਮੀਟਿੰਗ ਬੁਲਾਵਾਂਗੇ। ਸੈਸ਼ਨ 'ਚ ਅਗਲੇ ਨੇ ਗੱਲ ਕਰ ਲਈ। ਰਾਜਪਾਲ ਨੇ, ਪੰਜਾਬ ਦੇ ਰਾਜਪਾਲ ਨੇ ਸਪਸ਼ਟ ਕਹਿਤਾ ਕਿ ਅਜੇ ਜ਼ਮੀਨ ਨਹੀਂ ਦਿੱਤੀ, ਮਤਲਬ ਦਿੱਤੀ ਜਾ ਸਕਦੀ ਹੈ, ਅਜੇ ਨਹੀਂ ਦਿੱਤੀ ਕਹਿੰਦਾ। ਤੇ ਇੱਧਰ ਹਰਿਆਣਾ ਸਰਬ ਪਾਰਟੀ ਮੀਟਿੰਗ ਕਰਨ ਜਾ ਰਿਹਾ ਚੰਡੀਗੜ੍ਹ ਦੇ ਵਿੱਚ ਆਪਣੇ ਪੱਕੇ ਕਬਜ਼ੇ ਲਈ। ਜ਼ਮੀਨ ਸਾਡੀ ਖੁੱਸਣੀ ਹੈ, ਚੰਡੀਗੜ੍ਹ ਸਾਤੋਂ ਖੋਹਿਆ ਜਾ ਰਿਹਾ, ਰਾਜਧਾਨੀ ਸਾਡੀ ਹੱਥੋਂ ਜਾਣੀ ਹੈ, ਹੱਕ ਸਾਡਾ ਮਾਰਿਆ ਜਾ ਰਿਹਾ ਹੈ, ਹਮਲਾ ਸਾਡੇ ਤੇ ਹੋ ਰਿਹਾ ਹੈ, ਪੀੜਤ ਧਿਰ ਅਸੀਂ ਹਾਂ। ਤੇ ਸਰਬ ਪਾਰਟੀ ਮੀਟਿੰਗ ਕਰ ਰਹੇ ਨੇ ਹਰਿਆਣੇ ਵਾਲੇ। ਸਾਡੇ ਵਾਲੇ ਸੁਣਾਓ ਚੁਟਕਲੇ, ਸੁਣਾਓ ਟੋਟਕੇ, ਕਰੋ ਚੋਣ ਪ੍ਰਚਾਰ, ਵਿਰੋਧੀ ਦਲ ਵਾਲੇ ਕਰੋ ਪ੍ਰੈਸ ਕਾਨਫਰੰਸਾਂ, ਲਿਖਤੀ ਜੀ ਅਸੀਂ ਪ੍ਰਧਾਨ ਮੰਤਰੀ ਨੂੰ ਚਿੱਠੀ, ਲਿਖਤੀ ਜੀ ਅਸੀਂ ਰਾਜਪਾਲ ਨੂੰ ਚਿੱਠੀ, ਲਿਖਤੀ ਜੀ ਅਸੀਂ ਗ੍ਰਹਿ ਮੰਤਰੀ ਨੂੰ ਚਿੱਠੀ, ਮੰਗ ਪੱਤਰ ਦਿਆ ਜੀ ਰਾਜਪਾਲ ਨੂੰ, ਅਖਬਾਰਾਂ 'ਚ ਬਿਆਨ ਲਵਾਤਾ ਜੀ, ਖਬਰ ਲਵਾਤਾ ਜੀ, ਹੈਂ ਟੈਲੀਵਿਜ਼ਨਾਂ ਤੇ ਬੋਲ ਲਏ ਜੀ, ਤੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਤੀਆਂ ਜੀ, ਹੋ ਗਈ ਲੜਾਈ। ਪੰਜਾਬ ਦੇ ਵਿੱਚ ਪੰਜਾਬ ਦੀ ਰਾਜਧਾਨੀ ਨੂੰ ਬਚਾਉਣ ਦੇ ਲਈ, ਚੰਡੀਗੜ੍ਹ ਨੂੰ ਬਚਾਉਣ ਦੇ ਲਈ ਕਿਉਂ ਨਹੀਂ ਸਰਬ ਪਾਰਟੀ ਮੀਟਿੰਗ ਹੋ ਰਹੀ? ਕਿਉਂ ਨਹੀਂ ਵਿਸ਼ੇਸ਼ ਸੈਸ਼ਨ ਸੱਦਿਆ ਜਾ ਰਿਹਾ? ਕਿਉਂ ਨਹੀਂ ਇਸ ਮਸਲੇ ਤੇ ਸੁਹਿਰਦ ਧਿਰਾਂ ਨੂੰ ਬੁਲਾ ਕੇ, ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਸੰਸਥਾਵਾਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਗੱਲ ਹੋ ਰਹੀ? ਕਿਉਂ ਨਹੀਂ ਇਸ ਮਸਲੇ ਤੇ ਮਟਕਾ ਚੌਂਕ ਤੇ ਬੈਠ ਬੈਠਿਆ ਜਾ ਰਿਹਾ? ਕਿਉਂ ਨਹੀਂ ਦਿੱਲੀ ਤੱਕ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਜਾਂ ਪ੍ਰਧਾਨ ਮੰਤਰੀ ਮੋਦੀ ਦੇ ਦਰ ਤੱਕ ਜਾਇਆ ਜਾ ਰਿਹਾ? ਕਿਹੜਾ ਡਰ ਹੈ, ਕਿਹੜਾ ਫਿਕਰ ਹੈ, ਜਾਂ ਕੋਈ ਇਸ਼ਾਰਾ ਹੈ, ਜਾਂ ਕੋਈ ਗੰਢ ਤੁੱਪ ਹੈ? ਸੋ ਥਾਂ ਵੀ ਸਾਡੀ ਜਾਣੀ, ਹੱਕ ਵੀ ਸਾਡਾ ਖੁੱਸਣਾ, ਡਾਕਾ ਵੀ ਸਾਡੇ ਤੇ ਵੱਜਣਾ, ਧੋਖਾ ਵੀ ਸਾਡੇ ਨਾਲ ਹੋਣਾ ਹੈ, ਰਾਜਧਾਨੀ ਵੀ ਸਾਡੀ ਖੋਹੀ ਜਾਣੀ, ਤੇ ਅਸੀਂ ਚਾਰਾਜੋਈ ਨਹੀਂ ਕਰ ਰਹੇ ਕੋਈ। ਤੇ ਅਗਲੇ ਚੜ੍ਹੇ ਆਉਂਦੇ ਨੇ, ਅਗਲੇ ਕਹਿੰਦੇ ਜੀ ਅਸੀਂ ਬੁਲਾ ਲਈ ਸਰਬ ਪਾਰਟੀ ਮੀਟਿੰਗ। ਸੋ ਹਰਿਆਣਾ ਇਸ ਮਸਲੇ ਤੇ ਤੇਜ਼ੀ ਨਾਲ ਅੱਗੇ ਵਧ ਰਿਹਾ ਤੇ ਪੰਜਾਬ ਇਸ ਮਸਲੇ ਤੇ ਸੁੱਤਾ ਪਿਆ। ਸੋਚਿਓ ਸਿਆਸਤਦਾਨੋ, ਕਿੱਥੇ ਨੇ ਤੁਹਾਡੇ ਇੱਕ ਸੌ ਸਤਾਰਾਂ ਐਮਐਲਏ, ਕਿੱਥੇ ਨੇ ਤੁਹਾਡੀ ਸਰਕਾਰ, ਕਿੱਥੇ ਨੇ ਚੁਣੇ ਨੁਮਾਇੰਦੇ, ਕਿੱਥੇ ਨੇ ਤੁਹਾਡੇ ਲੋਕ ਸਭਾ ਮੈਂਬਰ, ਕਿੱਥੇ ਨੇ ਰਾਜ ਸਭਾ ਮੈਂਬਰ? ਜੇ ਇਹ ਲੀਡਰ ਤੁਹਾਡੀ ਲੜਾਈ ਉਹ ਨਹੀਂ ਲੜ ਸਕਦੇ, ਤੁਹਾਡੇ ਹੱਕਾਂ ਦੀ ਲੜਾਈ ਉਹ ਨਹੀਂ ਲੜ ਸਕਦੇ, ਪੰਜਾਬ ਦੇ ਸਿਰ ਦੀ ਰਾਜਧਾਨੀ ਦੀ ਲੜਾਈ ਨਹੀਂ ਲੜ ਸਕਦੇ, ਇਹ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਵਾਲੇ ਬਰਾਬਰ ਜ਼ਿੰਮੇਵਾਰ ਨੇ। ਸੋ ਇਸ ਪਹਿਲੂ ਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।